그리스나. <룩> <룩> ਮਾਤਾ ਜੀ ਸਾਰੇ ਸੰਗਤਾਂ ਨੂੰ ਬਹੁਤ-ਬਹੁਤ ਧੰਨਵਾਦ ਇਸ ਕਥਾ ਦੇ ਲਈ ਚੜੀਆਂ ਕੇ ਸੰਗਤਾਂ ਪਹੁੰਚ ਰਹੀਆਂ ਨੇ ਸਾਡੇ ਇੱਥੇ ਜੋ ਭਗਵਤ ਕਥਾ ਹੋ ਰਹੀ ਆ ਉਹ ਕਥਾ 21 ਤਰੀਕ ਤੋਂ ਲੈ ਕੇ 28 April ਤੱਕ ਹੋਵੇਗੀ ਤਾਂ ਸਾਰੀਆਂ ਸੰਗਤਾਂ ਇਸ ਕਥਾ ਤੇ ਜਰੂਰ ਦਰਸ਼ਨ ਦੇਣ ਪਹੁੰਚਣ ਤਾਂ ਜੋ ਕਿ ਇਸ ਪਵਨ ਤੇ ਮਾਰਾ ਦੇ ਭਵਨ ਤੇ 크라운 ਕਰ ਲਗਾ ਤਾਂ ਇਹ ਕਥਾ ਪਾਮ ਮੰਦਰ ਵਿੱਚ ਡਿਸਟ੍ਰਿਕਟ ਹੁਸ਼ਿਆਰ ਪਰ ਪਾਮ ਮੰਦਰ ਵਿੱਚ ਹੋઈ ਹੋ ਰਹੀ ਹੈ ਕਿਰਪਾ ਕਰਕੇ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਦੂਜਾ ਇਸ ਕਥਾ ਤੋਂ ਬਾਅਦ ਅਟੋਟ ਲੰਗਰ ਵੱਲ ਚੱਲ ਰਿਹਾ ਹੈ ਕਥਾ ਦਾ ਟਾਈਮ 11 ਵਜੇ ਤੋਂ ਲੈ ਕੇ ਦੁਪਹਿਰ ਦੇ 3 ਵਜੇ ਤੱਕ ਹੈ ਕਿਰਪਾ ਕਰਕੇ ਪਹੁੰਚਣਾ ਤਾਂ ਇਸ ਭਵਨ ਤੇ ਦਰਸ਼ਨ ਕਰੋ ਤਾਂ ਪਹੁੰਚ ਕੇ ਇਸ ਰਣਕ ਨੂੰ ਬਤਾਓ ਕਰਾ ਭਾਮਲੇ ਮਹਾਰਾਜ ਜੀ ਦਾ ਬੋਲ ਸਾਚੇ ਦਰਵਾਜ ਕੀ ਜੈ ਸਾਡੇ 21 April ਤੋਂ ਸਾਡੇ ਇੱਥੇ ਕਥਾ ਸ਼੍ਰੀ ਭਗਵਤ ਗੀਤਾ ਜੀ ਸ਼ੁਰੂ ਹੋ ਗਈ ਹੈ ਜੀ ਜੋ ਕਿ 28 April ਨੂੰ ਜਿਹਦੀ ਸਮਾਪਤੀ ਹੋਣੀ ਹੈ ਜੀ ਇੱਥੇ ਸਾਰੇ ਭਾਮ ਮੰਦਰ ਦੇ ਵਿੱਚ ਸਾਰੀਆਂ ਸੰਗਤਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਵੱਧ ਚੜ ਕੇ ਹਿੱਸਾ ਲੈਣ ਤੇ ਮਹਾਰਾਜ ਦਾ ਆਸ਼ੀਰਵਾਦ ਪ੍ਰਾਪਤ ਕਰਨ ਮਾਰਾ ਜੀ ਦਾ ਲੰਗਰ ਇੱਥੇ ਟੁੱਟ ਬੱਤਰਿਆ ਹੈ ਜੀ ਹਰ ਰੋਜ਼ ਇਹ ਜਿਹੜੀ ਕਥਾ ਆ ਪੰਡਤ ਸੋਨ ਲਾਲ ਜੀ ਦੀ ਯਾਦ ਵਿੱਚ ਕਰਵਾਈ ਜਾ ਰਹੀ ਹੈ ਜੀ ਤੇ ਪੂਰੀ ਪਰਿਵਾਰ ਸਮੇਤ ਕਰਵਾਈ ਜਾ ਰਹੀ ਹੈ ਇੱਥੋਂ ਬਰਿੰਦਾਵਨ ਤੋਂ ਸਾਡੇ ਜੋ ਕਿ ਭਗਤ ਪ੍ਰਸ਼ਾਦ ਗਿਰੀ ਜੀ ਇਹ ਕਥਾ ਦਾ ਅਨੁਸਰਣ ਕਰ ਰਹੇ ਨੇ ਤੇ ਬਹੁਤ ਵਧੀਆ ਕਥਾ ਜੀ ਸਾਰਿਆਂ ਨੂੰ ਸੁਣਨੀ ਚਾਹੀਦੀ ਆ ਤੇ ਆਪਣੇ ਲੰਗਰ ਇੱਥੇ ਟੁੱਟ ਬੱਤਰਿਆ ਹੈ ਜੀ ਜੈ ਮਾਤਾ ਦੀ ਸ਼੍ਰੀ ਭਗਵਤ ਕਥਾ ਜਿਹੜੀ ਚੱਲ ਰਹੀ ਹੈ ਜੀ ਇਹ 28 ਅਪ੍ਰੈਲ ਨੂੰ ਸਮਾਪਤ ਹੋ ਜਾਵੇਗੀ ਸਾਰੀਆਂ ਸੰਗਤਾਂ ਵੱਧ ਚੜ ਕੇ ਹਿੱਸਾ ਲੈਣ ਤੇ ਮਹਾਰਾਜ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਜਕਾਰਾ ਭਾਵ ਵਾਲੇ ਮਹਾਰਾਜ ਜੀ ਦਾ ਬੋਲ ਸੱਚੇ ਦਰਬਾਰ ਕੀ ਜੈ